ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ ਸਤਨਾਮ ਸਿੰਘ। ਜਿਵੇਂ ਪਿਛਲੀਆਂ ਕਹਾਵਤਾਂ ਬਣੀਆਂ ਕਿ ਵੀ ਨਿਆਣਾ ਗੱਲ ਕਰੇ ਤੇ ਸਿਆਣਾ ਕਰੇ ਕਿਆਸ, ਉਹਨਾਂ ਮੁਹਾਵਰਿਆਂ ਨੂੰ ਸਿੱਧ ਕਰਦਾ ਹੋਇਆ ਇੱਕ ਗੱਲ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਇੱਕ ਵੀਡੀਓ ਜਿਹੜੀ ਕਿ ਅ, ਸਤਿਕਾਰਯੋਗ ਸੁਖਬੀਰ ਬਾਦਲ ਸਾਹਿਬ ਦੀ ਧਰਮ ਪਤਨੀ ਦੇ ਵੱਲੋਂ ਆਈ ਹੈ ਤੇ ਉਹਦੇ 'ਚ ਇਹ ਦੱਸਿਆ ਜਾਂਦਾ ਹੈ ਵੀ ਜਦੋਂ ਤਾਂ ਇਲੈਕਸ਼ਨ ਚੱਲਦੇ ਹੋਣ ਕਿਸੇ ਕਿਸਮ ਦੇ, ਉਦੋਂ ਤਾਂ ਪਬਲਿਕ ਸਿਆਣੀ ਹੁੰਦੀ ਆ ਤੇ ਲੀਡਰ ਬੱਚਿਆਂ ਦੀ ਤਰ੍ਹਾਂ ਕੰਮ ਕਰਦੇ। ਉਹ ਮੈਨੂੰ ਮਾਫ ਕਰ ਦਿਓ, ਗਲਤੀਆਂ ਹੋ ਗਈਆਂ ਜਾਂ ਕੁਝ ਹੋ ਗਿਆ, ਪਰ ਇੱਕ ਵਾਰੀ ਮੈਨੂੰ ਵੋਟਾਂ ਪਾ ਦਿਓ। ਉਦੋਂ ਇਹ ਬੱਚੇ ਬਣ ਕੇ ਨਿਆਣੇ ਬਣ ਜਾਂਦੇ ਆ ਤੇ ਜਦੋਂ ਫਿਰ ਨਿਆਣਾ ਗੱਲ ਕਰਦਾ ਇਹਨਾਂ ਦੇ, ਫਿਰ ਉਦੋਂ ਬਾਅਦ ਸਿਆਣੇ ਕਿਆਸ ਕਿਵੇਂ ਕਰਦੇ। ਹੁਣ ਇਸ ਟਾਈਮ ਤੇ ਸਾਰੀ ਲੀਡਰਸ਼ਿਪ ਆ ਜਿਹੜੀ ਉਹ ਜਿਮਨੀ ਚੋਣ ਦੇ ਚੱਕਰ ਦੇ ਵਿੱਚ ਇੱਕ ਬੱਚਿਆਂ ਦੇ ਰੂਪ 'ਚ ਪਬਲਿਕ ਦੇ ਪੇਸ਼ ਆ ਰਹੀ ਆ। ਤੇ ਦੂਸਰੇ ਪਾਸੇ ਮੈਂ ਉੱਥੇ ਹੀ ਮੁੜ ਕੇ ਚੱਲਦਾ ਵੀ ਨਿਆਣਾ ਗੱਲ ਕਰੇ, ਸਿਆਣਾ ਕਿਆਸ ਕਰੇ। ਇਸ ਵੇਲੇ ਜਿਹੜੀ ਪਬਲਿਕ ਆ ਉਹ ਸਿਆਣੀ ਹੁੰਦੀ ਆ ਤੇ ਲੀਡਰ ਨਿਆਣੇ ਹੁੰਦੇ ਆ। ਇਸ ਕਰਕੇ ਇਹਨੇ ਨਿਆਣੇ ਨੇ ਗੱਲ ਕਰ ਦਿੱਤੀ ਤੇ ਹੁਣ ਕਿਆਸ ਤੁਸੀਂ ਕਰਨੀ ਆ। ਤੇ ਬਾਕੀ ਵੀਡੀਓ ਵੀ ਜਿਹੜੀ ਮੈਂ ਚਾਹੁੰਦਾ ਵੀ ਤੁਹਾਨੂੰ ਇਹਦੇ ਮੂੰਹੋਂ ਹੀ ਸੁਣਵਾਵਾਂ ਕਿ ਤੁਹਾਨੂੰ ਪਤਾ ਲੱਗੇ ਵੀ ਇਹ ਤਾਂ ਜਿੱਤ ਗਏ। ਮੈਨੂੰ ਲੱਗਦਾ ਹੈ ਵੀ ਜਿੱਤ ਗਏ। ਬਾਕੀ ਇਹਦੀ ਗੱਲ 'ਚ ਕਿਆਸ ਕਰਕੇ ਤੁਸੀਂ ਆਪੇ ਨਜ਼ਰੀਆ ਲਾ ਕੇ ਤੇ ਕਮੈਂਟਾਂ ਰਾਹੀਂ ਮੈਨੂੰ ਦੱਸਣਾ ਜ਼ਰੂਰ ਆ, ਕਿਉਂਕਿ ਤੁਹਾਡੇ ਕਮੈਂਟ ਜਿਹੜੇ ਆ ਉਹ ਸਾਡਾ ਆਕਸੀਜਨ ਦਾ ਕੰਮ ਕਰਦੇ ਆ, ਮੋਟੀਵੇਸ਼ਨ ਦਾ ਕੰਮ ਕਰਦੇ ਆ। ਕਿਉਂਕਿ ਜੇ ਤੁਸੀਂ ਸਾਡੀ ਚੀਜ਼ ਨੂੰ ਵੇਖੋਗੇ, ਸਾਨੂੰ ਨੁਕਸ ਕੱਢੋਗੇ, ਅਸੀਂ ਉਹ ਤੋਂ ਕੁਝ ਸਿੱਖਾਂਗੇ। ਸਭ ਤੋਂ ਜ਼ਿਆਦਾ ਸਾਨੂੰ ਨੁਕਸ ਕੱਢਣ ਵਾਲੀ ਗੱਲ ਚੰਗੀ ਲੱਗਦੀ, ਕਿਉਂਕਿ ਅਸੀਂ ਉਹਦੇ ਤੋਂ ਕੁਝ ਸਿੱਖਣਾ ਹੁੰਦਾ ਹੈ। ਤੇ ਜਿਹੜੀ ਹੌਸਲਾ ਵਧਾਊ ਹੁੰਦੀ ਆ, ਉਹ ਤਾਂ ਫਿਰ ਹੌਸਲਾ ਵਧਾਊ ਹੀ ਹੁੰਦੀ ਆ। ਤੇ ਲੈ ਸੁਣੋ ਮਾੜਾ ਜਿਹਾ ਧਿਆਨ ਨਾਲ ਭੈਣ ਜੀ ਦੀ ਵੀਡੀਓ ਸੁਣੋ, ਫਿਰ ਗੱਲ ਕਰਾਂਗੇ ਕਿਸੇ ਵੇਲੇ, ਪਰ ਹੁਣ ਇਸ ਸਮੇਂ ਇਹਦੀ ਗੱਲ ਇਹਦੇ ਮੂੰਹੋਂ ਹੀ ਸੁਣੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਕੋਈ ਗੱਲ ਨਹੀਂ ਜੇ ਚੋਣ ਹਾਰਦੇ ਆ, ਕੁਝ ਨਹੀਂ ਹੁੰਦਾ, ਲੇਕਿਨ ਝੂਠ ਨਹੀਂ ਮਾਰਨਾ ਲੋਕਾਂ ਦੇ ਨਾਲ। ਆਹ ਫਰਕ ਤੇ ਖੇਤਰੀ ਤੇ ਦਿੱਲੀ ਵਾਲੀ ਪਾਰਟੀਆਂ ਦਾ, ਜਿਨ੍ਹਾਂ ਨੇ ਇੱਥੇ ਝੂਠ ਮਾਰਤਾ, ਉੱਥੇ ਕੁਝ ਹੋਰ ਮਾਰਤਾ, ਗਾਂਹ ਦਿੱਲੀ ਜਾ ਕੇ ਕੁਝ ਹੋਰ ਮਾਰਤਾ।